ਮਾਤਾ ਜੀ ਮਤਲਬ ਇਹ ਆ ਔਲੇ,
ਸ਼ਲਗਮ,
ਨਾਲ ਸ਼ਲਗਮ, ਅਮਰੂਦ, ਗੋਭੀ ਤੇ ਸਾਗ, ਸਾਗ ਤੇ ਨਾਲ ਆ ਮੇਥੀ।
ਮੂਲੀਆਂ, ਸਾਗ, ਪਾਲਕ, ਮੇਥੀ,
ਹੁਣ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸਾਂ ਵੀ ਇਹ ਜਿਹੜਾ ਸਮਾਨ ਆ ਨਾ, ਵੀ ਇਹ ਮੰਡੀਓਂ ਨਹੀਂ ਲਿਆਂਦਾ, ਇਹ ਤਾਜ਼ਾ ਤੋੜ ਕੇ ਲਿਆਂਦਾ ਵਾ। ਆਪਾਂ ਤੁਹਾਨੂੰ ਤਾਜ਼ਾ ਵੀ ਦਿਖਾਉਣੇ ਆ। ਤੇ ਆਪਾਂ ਹੈਗੇ ਆ ਹੁਣ ਇਸ ਟਾਈਮ ਪਾਪਾ ਜੀ ਦੇ ਕੋਲ। ਤੇ ਪਾਪਾ ਜੀ, ਆਪਣਾ ਨਾਂ ਤੇ ਐਡਰੈਸ ਦੱਸੋ।
ਢਿਲਵਾਂ। ਹਾਂ ਜੀ, ਗੁਰਦੇਵ ਸਿੰਘ,
ਠੀਕ ਆ ਜੀ। ਇਲਾਕਾ ਕਿਹੜਾ ਪੈਂਦਾ ਵਾ?
ਇਲਾਕਾ ਹੁਸ਼ਿਆਰਪੁਰ ਰੋਡ, ਢਿਲਵਾਂ ਚੌਂਕ ਦੇ ਲਾਗੇ ਗਿੱਲ ਫਾਰਮ, ਰਾਮਾ ਮੰਡੀ,
ਰਾਮਾ ਮੰਡੀ ਤੋਂ ਜਦੋਂ ਜਾਂਦੇ ਆਪਾਂ ਹੁਸ਼ਿਆਰਪੁਰ ਰੋਡ ਨੂੰ, ਉੱਥੇ ਆ ਢਿਲਵਾਂ ਚੌਂਕ ਦੇ ਵਿੱਚ।
ਹੁਸ਼ਿਆਰਪੁਰ ਰੋਡ ਨੂੰ।
ਆ ਜਾਓ, ਆਪਾਂ ਅੰਦਰ ਨਾ ਤੁਹਾਨੂੰ ਆ ਸਾਰਾ ਸਮਾਨ ਤਾਜ਼ਾ ਦਿਖਾਉਣੇ ਆ।
ਹਾਂਜੀ ਹਾਂਜੀ।
ਗੋਭੀ ਵੀ ਲੱਗੀ ਆ, ਮੂਲੀਆਂ ਵੀ ਲੱਗੀਆਂ, ਨਾਲ ਔਲੇ ਵੀ ਲੱਗੇ ਆ। ਆ ਜਾਓ। ਮਤਲਬ ਇਹ ਆ ਸਾਗ, ਆ ਸਾਰਾ ਹੀ ਸਾਗ ਲੱਗਾ ਪਿਆ ਤਾਜ਼ਾ ਉਹ ਤੱਕ। ਇੱਥੋਂ ਦੀ ਮਾਰਿਓ ਜੀ ਮਾੜਾ ਜਿਹਾ, ਦਿਖਾਓ ਇੱਧਰ ਤੱਕ, ਉਹ ਤਾਈਂ ਤਾਜ਼ਾ ਬਿਲਕੁਲ ਐਨ। ਉਹ ਮਤਲਬ ਔਲੇ ਸਾਹਮਣੇ, ਤੇ ਆ ਆ ਔਲਿਆਂ ਦਾ ਬੂਟਾ ਹਨਾ। ਬਾਬਾ ਜ਼ੂਮ ਕਰਕੇ ਦਿਖਾਓ ਜਰਾ ਸਾਰਾ ਹੀ ਐਨ ਵਿੱਚ। ਔਲਿਆਂ ਦੇ ਇੱਥੇ ਕਾਫੀ ਬੂਟੇ ਆ ਤੇ ਬਾਹਰ ਜਿਹੜੇ ਔਲੇ ਸੀਗੇ ਉਹ ਬਿਲਕੁਲ ਤਾਜ਼ੇ ਫਰੈਸ਼ ਔਲੇ ਆ, ਮੰਡੀ ਦੇ ਨੇਗੇ। ਇਹ ਆ ਮਤਲਬ ਅਮਰੂਦ, ਤਾਜ਼ੇ ਅਮਰੂਦ ਐਨ ਬਿਲਕੁਲ ਫਰੈਸ਼। ਦੇਖੋ ਕਿੰਨਾ ਸੋਹਣਾ ਸੋਹਣਾ ਐਨ ਵਧੀਆ ਟੌਨਿਕ ਭਰਿਆ ਹੋਇਆ ਐਨ ਵਿਟਾਮਿਨਸ ਦੇ ਨਾਲ ਇਹ ਬਾਗਬਾਨੀ ਸਾਰੀ। ਆ ਜਾਓ ਅੱਗੇ। ਮੂਲੀਆਂ ਵੱਲੋਂ ਜ਼ਬਰਦਸਤ ਆਰਗੈਨਿਕ ਸਬਜ਼ੀਆਂ ਸਾਰੀਆਂ ਮੂਲੀਆਂ। ਉਹ ਸਾਹਮਣੇ ਗਾਜਰਾਂ ਆ, ਆਪਾਂ ਗਾਜਰਾਂ ਵੀ ਦਿਖਾਉਨੇ ਆ। ਗੋਂਗਲੂ, ਸ਼ਗਮਲ ਗੋਂਗਲੂ। ਆਓ ਜੀ। ਇਹ ਆ ਮਤਲਬ ਫੁੱਲ ਗੋਭੀ ਤਾਜੀ ਤਾਜੀ ਐਨ ਵਧੀਆ ਆਰਗੈਨਿਕ। ਢਿਲਵਾਂ ਰੋਡ ਦੇ ਉੱਪਰ ਮੌਜਾਂ ਲੱਗੀਆਂ ਪਈਆਂ ਐਨ ਹਰੇਕ ਚੀਜ਼ ਦੀਆਂ। ਹੁਣ।